ਜਿਹਨਾਂ ਦੋਸਤ ਦਾ ਜ਼ਿਕਰ ਕਰ ਰਹੇ ਸੀ, ਉਹ ਫੋਨ ਲਾਈਨ ਤੇ ਆਪਣੇ ਨਾਲ ਜੁੜ ਗਏ ਨੇ, ਹਰਦੀਪ ਸਿੰਘ Dimpy Dhillon ਮੌਜੂਦਾ ਵਿਧਾਇਕ ਨੇ। Dhillon ਸਾਹਿਬ, Sukhbir Badal ਹੋਰੀ ਐਲਾਨ ਕਰਕੇ ਗਏ ਨੇ ਕਿ ਗਿੱਦੜਬਾਹਾ ਤੋਂ ਤਾਂ ਮੈਂ ਲੜਾ ਹੀ ਲੜਾਂਗਾ, ਸੋ ਤੁਹਾਡੇ ਨਾਲ ਮੁਕਾਬਲਾ ਹੋ ਸਕਦਾ। ਮੈਂ ਤੇ ਗੌਰਵ ਜ਼ਿਕਰ ਕਰ ਰਹੇ ਸੀ ਕਿ ਜੇ ਰਾਜਾ ਵੜਿੰਗ ਆਉਂਦੇ ਨੇ ਤਾਂ ਪ੍ਰਧਾਨ ਵਰਸਸ ਪ੍ਰਧਾਨ, ਜੇ ਮਨਪ੍ਰੀਤ ਬਾਦਲ ਆਉਂਦੇ ਨੇ ਤਾਂ ਭਰਾ ਵਰਸਸ ਭਰਾ, ਤੇ ਜੇ ਤੁਸੀਂ ਹੋ ਤੀਜੇ ਤਾਂ ਦੋਸਤ ਵਰਸਸ ਦੋਸਤ ਵੀ ਮੁਕਾਬਲਾ ਦਿਲਚਸਪ ਹੋ ਸਕਦਾ ਹੈ।
ਜੀ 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 ਜੀ।
ਸੋ ਕਿਸ ਤਰੀਕੇ ਨਾਲ ਦੇਖਦੇ ਹੋ, ਕਿਉਂ ਤੁਹਾਨੂੰ ਕੀ ਲੱਗਦਾ, ਤੁਸੀਂ ਤੇ ਬਹੁਤ ਸੁਖਬੀਰ ਬਾਦਲ ਨੂੰ ਬੜੇ ਨੇੜੇ ਤੋਂ ਜਾਣਦੇ ਹੋ, ਤੁਹਾਨੂੰ ਕੀ ਲੱਗਦਾ ਇਸ ਅਨਾਉਂਸਮੈਂਟ ਦੀ ਵਜ੍ਹਾ ਕਿਵੇਂ ਦੇਖਦੇ ਹੋ?
ਭਾਈ ਸਾਹਿਬ, ਗੱਲ ਇਹ ਆ ਕਿ ਦੇਖੋ, ਆਵਾਜ਼ ਆ ਰਹੀ ਹੈ ਜੀ ਮੇਰੀ?
ਹਾਂਜੀ ਹਾਂਜੀ ਬਿਲਕੁਲ।
ਗੱਲ ਇਹ ਆ ਜੀ, ਦੇਖੋ, ਸੁਖਬੀਰ ਸਿੰਘ ਬਾਦਲ ਪਾਰਟੀ ਦੇ ਪ੍ਰਧਾਨ ਨੇ, ਕਿਤੋਂ ਵੀ ਇਲੈਕਸ਼ਨ ਉਹ ਕੰਟੈਸਟ ਕਰ ਸਕਦੇ ਆ।
ਜੀ।
ਔਰ ਮੈਨੂੰ ਅੱਜ ਇੱਕ ਗੱਲ ਬੜੀ ਚੰਗੀ ਲੱਗੀ ਔਰ ਮੈਨੂੰ ਆਪਦੇ ਆਪ ਤੇ ਬੜਾ ਮਾਣ ਫੀਲ ਹੋਇਆ ਕਿ ਮੇਰੀ ਲੋਕਾਂ ਦੇ ਵਿੱਚ ਸੇਵਾ ਅੱਜ ਸਫਲ ਹੋ ਗਈ। ਤੁਸੀਂ ਪੁੱਛੋਗੇ ਉਹ ਕਿਵੇਂ?
ਜੀ।
ਵੀ ਜਿਹੜਾ ਗੁਰੂ ਨੂੰ ਚੇਲੇ ਦੇ ਮੁਕਾਬਲੇ ਚ ਆਉਣਾ ਪੈ ਗਿਆ, ਤੁਸੀਂ ਇਹ ਦੇਖੋ, ਪਾਰਟੀ ਦੇ ਪ੍ਰਧਾਨ ਜਿਹੜੇ ਬੰਦੇ ਨੇ 117 ਸੀਟਾਂ ਦੇਣੀਆਂ, ਅੱਜ ਉਹ ਇੱਥੇ ਗਿੱਦੜਬਾਹੇ ਦੀ ਸੀਟ ਤੇ ਚੋਣ ਲੜਨ ਵਾਸਤੇ ਅਨਾਉਂਸ ਕੀਤਾ, ਲੋਕਾਂ ਨੇ ਉਹਨਾਂ ਤੋਂ ਕਰਾਇਆ ਜਿਹੜੇ ਉਹਨਾਂ ਦੇ ਉੱਤੇ ਕੋਈ ਖਾਸ ਵਰਕਰ ਸੀ।
ਯਾਨੀ ਤੁਸੀਂ ਕਹਿਣਾ ਚਾਹ ਰਹੇ ਹੋ ਵੀ ਤੁਹਾਡਾ ਬਦਲ ਨਹੀਂ ਲੱਭਿਆ ਉਹਨਾਂ ਨੂੰ?
ਯੈਸ। ਇਸ ਕਰਕੇ ਉਹਨਾਂ ਨੂੰ ਖੁਦ ਆਉਣਾ ਪਿਆ ਕਿ ਤਾਂ ਕਿ ਜਿਹੜੇ ਚਾਰ ਇਹ ਸਾਡੇ ਵਰਕਰ ਰਹਿ ਗਏ ਇਹ ਖੜ ਜਾਣ, ਇਹ ਵੀ ਨਾ ਭੱਜ ਜਾਣ। ਇਸ ਕਰਕੇ ਇਹ ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਔਰ ਮੈਨੂੰ ਬੜਾ ਮਾਣ ਹੋ ਰਿਹਾ ਔਰ ਮੈਂ ਧੰਨਵਾਦ ਕਰਦਾ ਇਸ ਗੱਲ ਦਾ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ, ਜਿਨ੍ਹਾਂ ਨੇ ਅੱਗੇ ਹੋ ਕੇ ਵੱਡੇ ਦਿਲ ਨਾਲ ਮੇਰੇ ਕੰਮਕਾਰ ਕਰਾਏ ਤੇ ਮੈਂ ਲੋਕਾਂ ਦੀ ਸੇਵਾ ਕਰ ਸਕਿਆ, ਜਿਸ ਕਰਕੇ ਅੱਜ ਖੁਦ ਪ੍ਰਧਾਨ ਸਾਹਿਬ ਨੂੰ ਅਨਾਉਂਸ ਕਰਨਾ ਪਿਆ ਕਿ ਯਾਰ ਮੈਂ ਚੋਣ ਲੜੂੰਗਾ ਇੱਥੇ, ਤੁਸੀਂ ਖੜੋ। ਜਿਹੜੇ ਕੈਂਡੀਡੇਟ ਅੱਜ ਖੜੇ ਆ ਨਾ ਗਿੱਦੜਬਾਹੇ ਦੇ ਵਿੱਚ, ਉਹ ਇਸੇ ਕਰਕੇ ਖੜੇ ਆ ਕਿ ਯਾਰ ਕੱਲ ਨੂੰ ਪ੍ਰਧਾਨ ਜੀ ਚੋਣ ਲੜਨਗੇ। ਹਾਂ।
ਅੱਛਾ ਡਿੰਪੀ ਜੀ, ਦੇਖੋ ਦੋ ਤਿੰਨ ਚੀਜ਼ਾਂ ਹੁੰਦੀਆਂ। ਚਲੋ ਤੁਸੀਂ ਪੁਰਾਣੇ ਦੋਸਤ ਰਹੇ ਹੋ, ਖੈਰ ਸਿਆਸਤ ਦੇ ਵਿੱਚ ਇਲੈਕਸ਼ਨ ਲੜਨਾ ਹੋਰ ਚੀਜ਼ ਹੁੰਦੀ ਹੈ, ਵੈਸੇ ਬੰਦੇ ਦਾ ਕਿਸੇ ਦਾ ਆਹਮਣੇ ਸਾਹਮਣੇ ਆਉਣਾ ਜਾਂ ਮਿਲਵਰਤਨ ਹੋਰ ਚੀਜ਼ ਹੁੰਦਾ, ਉਹ ਤੇ ਵਿਰੋਧੀ ਪਾਰਟੀਆਂ ਨਾਲ ਵੀ ਉਹ ਤੁਹਾਡੀ ਇੱਕ ਬੇਸਿਕ ਨੇਚਰ ਹੁੰਦੀ ਹੈ, ਉਹ ਨਹੀਂ ਜਾਂਦੀਆਂ ਉਹ ਚੀਜ਼ਾਂ। ਪਰ ਜਿਵੇਂ ਕਹਿੰਦੇ ਜੇ ਦੂਜੇ ਧਿਰ ਵਾਲੇ ਪਾਸਿਓਂ ਤੁਸੀਂ ਮੌਜੂਦਾ ਐਮਐਲਏ ਹੋ ਤਾਂ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਜਿਹੜਾ ਮੌਜੂਦਾ ਐਮਐਲਏ ਹੈ ਉਸੇ ਦਾ ਹੀ ਅੱਗੇ ਦਾ ਕੈਂਡੀਡੇਚਰ ਲਗਭਗ ਕਲੀਅਰ ਹੁੰਦਾ, ਜੇ ਅੱਗੇ ਜਾ ਕੇ ਲਾਸਟ ਮੂਮੈਂਟ ਤੇ ਕੋਈ ਉਹਦੇ ਵਿੱਚ ਨਾ ਬਹੁਤਾ ਵੱਡਾ ਫੇਰ ਬਦਲ ਹੋਵੇ ਤਾਂ।
ਜੀ।
ਸੋ ਤੁਸੀਂ ਜਮਾਂ ਜਿਵੇਂ ਕਹਿ ਦਿੰਦੇ ਆ ਕਿ ਦੂਜਾ ਜਿਹੜਾ ਕੈਂਡੀਡੇਟ ਹੁੰਦਾ ਉਹ ਕਹਿੰਦੇ ਆ ਜੇ ਜਿਹੜਾ ਮਰਜ਼ੀ, ਅਸੀਂ ਪੂਰੀ ਤਰ੍ਹਾਂ ਤਿਆਰ ਹਾਂ ਜ਼ੋਰ ਸ਼ੋਰ ਨਾਲ, ਸੁਖਬੀਰ ਬਾਦਲ ਵੀ ਹੋਣ ਤਾਂ ਕੋਈ ਚੱਕਰ ਨਹੀਂ, ਠੋਕ ਕੇ ਕਹਿੰਦੇ ਹੋ ਵੀ ਕੋਈ ਚੱਕਰ ਨਹੀਂ?
ਜੀ।
ਨਹੀਂ ਭਾਈ ਸਾਹਿਬ, ਜਮਾ ਅੱਧਾ ਪੈਸਾ ਵੀ ਕੋਈ ਚੱਕਰ ਨਹੀਂ।
ਹੂੰ
ਮੇਰੀ ਪਾਰਟੀ ਨੇ ਮੈਨੂੰ ਪੂਰਾ ਭਰੋਸਾ ਦਿੱਤਾ ਹੋਇਆ ਭਾਈ ਸਾਹਿਬ, ਜਿਹਦੇ ਵਿੱਚ ਮੈਂ ਹੁਣ ਹੈਗਾ, ਮੇਰਾ ਕੋਈ ਕੰਮ ਨਹੀਂ ਰੁਕਦਾ।
ਹੂੰ
ਜਿਹੜੇ ਮਰਜ਼ੀ ਮੈਂ ਕੰਮ ਲੈ ਕੇ ਚਲਾ ਜਾਵਾਂ, ਮੇਰੇ ਕੰਮ ਪਟਕ ਤੱਕ ਹੁੰਦੇ ਆ। ਔਰ ਮੈਂ ਹਮੇਸ਼ਾ ਇਸ ਗੱਲ ਨੂੰ ਤਰਜੀਹ ਦਿੰਦਾ ਔਰ ਮੈਂ ਕੰਮਾਂ ਦੀ ਸਿਆਸਤ ਕਰਦਾ, ਲੋਕਾਂ ਦੀ ਸੇਵਾ ਕਰਕੇ, ਲੋਕਾਂ ਦੇ ਕੰਮ ਕਰਾ ਕੇ ਮੈਂ ਹਮੇਸ਼ਾ ਇਹ ਸਿਆਸਤ ਕਰਦਾ।
ਹੂੰ
ਤੁਸੀਂ ਮੇਰਾ ਕਦੇ ਵੀ ਕਿਸੇ ਦੇ ਵਿਰੋਧ ਦੇ ਵਿੱਚ ਕੋਈ ਲੈਕਚਰ ਨਹੀਂ ਸੁਣੋਗੇ। ਮੇਰਾ ਹਮੇਸ਼ਾ ਇਹੀ ਹੁੰਦਾ ਵੀ ਯਾਰ ਲੋਕਾਂ ਦੇ ਕੰਮ ਕਰੋ, ਲੋਕ ਆਪੇ ਤੁਹਾਨੂੰ ਪਿਆਰ ਕਰਨ।
ਹੂੰ ਕਿਉਂਕਿ ਤੁਹਾਡੇ ਆਪੋਜ਼ਿਟ ਰਾਜਾ ਵੜਿੰਗ ਹੋਰਾਂ ਦਾ ਪਰਿਵਾਰ ਵੀ ਹੈ, ਕਾਫੀ ਟਾਈਮ ਤੋਂ ਤੁਸੀਂ ਇੱਕ ਦੂਜੇ ਦੇ ਆਹਮੋ ਸਾਹਮਣੇ ਲੜ ਰਹੇ ਹੋ, ਔਰ ਜਿਹੜੀ ਤੁਹਾਡੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਈ ਉਸ ਵੇਲੇ ਡਿੰਪੀ ਜੀ ਬਹੁਤ ਇਹ ਮੰਨਿਆ ਗਿਆ ਜਾਂ ਬਹੁਤ ਇਸ ਚੀਜ਼ ਦੀ ਚਰਚਾ ਹੋਈ ਕਿ ਅਕਾਲੀ ਦਲ ਦਾ ਕੈਡਰ ਤੁਹਾਡੇ ਨਾਲ ਪਰਸਨਲੀ ਤੌਰ ਤੇ ਜੁੜਿਆ ਹੋਇਆ ਸੀ ਔਰ ਅਕਾਲੀ ਦਲ ਦੇ ਕੈਡਰ ਦੇ ਤੁਹਾਡੇ ਵੱਲ ਭੁਗਤਣ ਦੀ ਵਜ੍ਹਾ ਨਾਲ ਤੁਹਾਡੀ ਇੰਨੇ ਵੱਡੇ ਮਾਰਜਨ ਤੇ ਜਿੱਤ ਹੋਈ। ਕੀ ਤੁਸੀਂ ਸਮਝਦੇ ਹੋ ਕਿ ਹੁਣ Sukhbir Badal ਵੀ ਆ ਜਾਂਦੇ ਆ ਤਾਂ ਉਹ ਕੈਡਰ ਤੁਹਾਡੇ ਨਾਲ ਹੀ ਖੜਾ ਰਹੇਗਾ ਜਾਂ ਚੁਣੌਤੀ ਹੋਏਗੀ?
ਭਾਈ ਸਾਹਿਬ, ਉਦੋਂ ਤਾਂ ਮੈਂ ਇੰਨੇ ਕੁਝ ਲੋਕਾਂ ਦੇ ਕੰਮ ਵੀ ਨਹੀਂ ਕਰਾ ਸਕਿਆ ਸੀ, ਤਾਂ ਵੀ ਮੇਰੇ ਨਾਲ ਉਹ ਪੂਰੇ ਦਾ ਪੂਰਾ ਕੈਡਰ ਖੜਾ ਰਿਹਾ।
ਹੂੰ
ਉਦੋਂ ਵੀ ਅਕਾਲੀ ਦਲ ਨੂੰ ਕੋਈ ਕੈਂਡੀਡੇਟ ਨਹੀਂ ਮਿਲਿਆ ਸੀ। ਮੈਂ ਮਾਣ ਕਰਕੇ ਨਹੀਂ ਕਹਿੰਦਾ, ਪਰਮਾਤਮਾ ਦੀ ਕਿਰਪਾ ਨਾਲ, ਲੋਕਾਂ ਦੀ ਸੇਵਾ ਕਰਕੇ।
ਜੀ।
ਤੇ ਅੱਜ ਤਾਂ ਭਾਈ ਸਾਹਿਬ ਮੇਰੇ ਕੋਲੇ ਇੱਕ ਸਾਲ ਹਜੇ ਹੋਰ ਪਿਆ, ਮੈਂ ਲੋਕਾਂ ਦੀ ਸੇਵਾ ਕਰੂੰਗਾ ਆਪਣਾ ਤਕੜਾ ਹੋ ਕੇ, ਜਿਹੜਾ ਮੈਨੂੰ ਪਾਰਟੀ ਵੱਲੋਂ ਬੜਾ ਵੱਡਾ ਮਾਣ ਮਿਲ ਰਿਹਾ।
ਹੂੰ
ਇਹ ਤਾਂ ਤੁਸੀਂ ਦੇਖੀ ਜਾਇਓ ਜੀ, ਸਾਲ 'ਚ ਮੈਂ ਨਕਸ਼ਾ ਬਦਲ ਦੇਣਾ ਚੱਕ ਕੇ ਹਲਕੇ ਦਾ। ਦੇਖਿਓ, ਇੱਕ ਸਾਲ ਰੁਕੋ, 6 ਮਹੀਨੇ ਰੁਕੋ।
ਅੱਛਾ, ਆਮ ਇੱਕ ਹੋਰ ਮੰਨਿਆ ਜਾਂਦਾ ਆਮ ਤੌਰ ਤੇ ਕਿ ਜੇ ਤੁਸੀਂ ਬਹੁਤ ਐਡਵਾਂਸ ਦੇ ਵਿੱਚ ਆਪਣਾ ਕੈਂਡੀਡੇਚਰ ਅਨਾਉਂਸ ਕਰਦੇ ਹੋ, ਆਮ ਤੌਰ ਤੇ ਇੱਕ ਬੇਸਿਕ ਤੌਰ ਤੇ ਮੰਨਿਆ ਜਾਂਦਾ ਹੈ ਕਿ ਜੇ ਤੁਸੀਂ ਬਹੁਤ ਐਡਵਾਂਸ 'ਚ ਆਪਣਾ ਕੈਂਡੀਡੇਚਰ ਅਨਾਉਂਸ ਕਰਦੇ ਹੋ ਤਾਂ ਵਰਕਰ ਬੂਸਟ ਹੁੰਦੇ ਆ, ਉਹਨਾਂ 'ਚ ਉਤਸ਼ਾਹ ਹੁੰਦਾ ਔਰ ਤੁਹਾਨੂੰ ਉਸ ਚੀਜ਼ ਦਾ ਫਾਇਦਾ ਹੁੰਦਾ ਹੈ। ਤੁਹਾਨੂੰ ਕੀ ਲੱਗਦਾ ਹੈ, Sukhbir Badal ਨੂੰ ਆਪਣਾ ਕੈਂਡੀਡੇਚਰ ਅਨਾਉਂਸ ਕੀਤੇ ਦਾ ਫਾਇਦਾ ਹੋਏਗਾ, ਨੁਕਸਾਨ ਵੀ ਹੋ ਸਕਦਾ ਹੈ?
ਇਹ ਭਾਈ ਸਾਹਿਬ, ਇਹ ਹਜੇ ਨਹੀਂ ਤੁਸੀਂ ਕੁਝ ਵੀ ਕਹਿ ਸਕਦੇ। ਇਹ ਤਾਂ ਮੈਂ ਤਾਂ ਇੰਨੀ ਗੱਲ ਹੀ ਕਹੂੰਗਾ ਕਿ ਜਿਹੜੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਇਹਨਾਂ ਨੇ ਠੱਲੇ ਆ ਨਾ ਜੀ, ਹੁਣ ਇਲੈਕਸ਼ਨ ਦੇ ਵਿੱਚ ਖੜੇ ਕੀਤੇ ਆ, ਉਹ ਇਸੇ ਆਸ ਤੇ ਹੀ ਖੜੇ ਹੋਏ ਆ ਵੀ ਕੱਲ ਨੂੰ Sukhbir Singh Badal ਇਲੈਕਸ਼ਨ ਲੜਨਗੇ ਐਮਐਲਏ ਦਾ।
ਹੂੰ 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 ਜੀ ਹੂੰ ਠੀਕ ਹੈ।
ਨਹੀਂ, ਉਹ ਖੜਦੇ ਹੀ ਨਹੀਂ ਸੀ, ਉਹ ਲੋਲੀਪੌਪ ਦੇ ਕੇ ਇਹਨਾਂ ਨੇ ਖੜੇ ਕੀਤੇ।
ਹੂੰ ਅੱਛਾ, ਤਾਂ ਹੀ ਕਰਕੇ ਤੁਸੀਂ ਕਹਿ ਰਹੇ ਹੋ ਕਿ ਪਬਲਿਕਲੀ ਉਹਨਾਂ ਨੂੰ ਅਨਾਉਂਸ ਕਰਨਾ ਪਿਆ ਅੱਜ ਉੱਥੇ।
ਯੈਸ।